ਇਹ ਵਾਹਣ ਆਪਾਂ ਸਿੱਧੀ ਬਿਜਾਈ ਵਾਸਤੇ ਤਿਆਰ ਕਰ ਰਹੇ ਹਾਂ, 7-8 ਕਿੱਲੇ। ਤੇ ਇਹਦੇ ਵਿੱਚ ਰਿਉਣੀ ਕਰਤੀ ਤੀ ਆਪਾਂ ਦੋ ਵਾਰ। ਇਹਦੇ ਵਿੱਚ ਦੇਖੋ ਸਾਰਾ ਕੁਛ ਹਰਾ ਹੋ ਗਿਆ। ਜੇ ਸਿੱਧੀ ਬਿਜਾਈ ਕਰਨੀ ਹੁੰਦੀ ਹੈ ਕਿ ਨਹੀਂ, ਪਹਿਲਾਂ ਰਿਉਣੀਆਂ ਜ਼ਰੂਰ ਕਰ ਲਿਆ ਕਰੋ ਦੋ। ਸਾਰੇ ਹਰੇ ਬਾਈ ਮਾਰੀ ਆ, ਤਾਂ ਕਿ ਆਪਣੇ ਕੁਛ ਪਰਸੈਂਟ ਨਦੀਨ ਵੀ ਹਰੇ ਹੁੰਦੇ ਨੇ, ਜੀਰੀ ਵੀ ਹਰੀ ਹੁੰਦੀ ਤੇ ਕਣਕ ਵੀ ਹਰੀ ਹੁੰਦੀ ਆ। ਜਦੋਂ ਆਪਾਂ ਸੁੱਕੀ ਸਿੱਧੀ ਬੀਜ ਦਿੰਦੇ ਕਿ ਨਹੀਂ, ਉਹਦੇ ਵਿੱਚ ਇਹ ਸਾਰਾ ਸਮਾਨ ਹਰਾ ਹੋ ਜਾਂਦਾ, ਉਹਦੇ ਨਾਲ ਪਤਾ ਜਿਹਾ ਨਹੀਂ ਲੱਗਦਾ ਵੀ ਜੀਰੀ ਅਸਲੀ ਕਿਹੜੀ ਆ, ਆਪਾਂ ਜਿਹੜੀ ਬੀਜੀ ਆ। ਦੂਜਾ ਜਿਹੜਾ ਵਿੱਚ ਕਛੂਆ ਵਗੈਰਾ ਹਰੇ ਹੋਏ ਨੇ, ਹੋਰ ਵੀ ਹਰੇ ਹੁੰਦੇ ਨੇ ਬਹੁਤ। ਕਈ ਵਾਰ ਵੈਰਾਈਟੀ ਬਦਲ ਕੇ ਬੀਜਣੀ ਫਿਰ ਤਾਂ, ਜੇ ਕਈ ਵਾਰ ਵੈਰਾਈਟੀ ਬਦਲ ਕੇ ਬੀਜਣੀ ਪਵੇ ਪੀਲੀ ਉਸ ਵਾਲੇ 'ਚ ਸੱਬੀ ਵਗੈਰਾ ਜਾਂ ਕੋਈ ਬਾਂਸਪਤੀ ਵਗੈਰਾ, ਤਾਂ ਖਾਸ ਕਰਕੇ ਰਿਉਣੀ ਕਰਨੀ ਪੈਂਦੀ ਆ, ਕਿਉਂਕਿ ਪਿਛਲੀਆਂ ਜੀਰੀਆਂ ਜਿਹੜੀ ਵੀ ਪਹਿਲਾਂ ਵਾਲੇ ਸਾਲ ਲਾਈ ਹੁੰਦੀ ਆ, ਉਹ ਉੱਗਰ ਆਉਂਦੀ ਆ। ਆਹ ਦੇਖੋ ਹੁਣ ਤੁਹਾਡੇ ਸਾਹਮਣੇ ਕਣਕ ਵੀ ਇਹਦੇ ਵਿੱਚ, ਜੀਰੀ ਵੀ ਆ ਤੇ ਕੱਖ ਵੀ ਨੇ, ਸਾਰਾ ਕੁਛ ਇਹਦੇ ਵਿੱਚ। ਤੇ ਇਹਦੇ ਕਰਕੇ ਕਿ ਨਹੀਂ ਰੌਣੀ ਕਰਨੀ ਬਹੁਤ ਜ਼ਰੂਰੀ ਆ। ਪਹਿਲਾਂ ਜੇ ਆਪਾਂ ਸਿੱਧੀ ਬਿਜਾਈ ਕਰਨੀ ਆ, ਜਦੋਂ ਆਪਾਂ ਹੀ ਸੁੱਕੇ 'ਚ ਕਰ ਦਿੰਦੇ ਬਿਜਾਈ, ਉਹ 'ਚ ਬੀਆਂ ਦੀ ਵੀ ਗੜਬੜ ਹੁੰਦੀ ਆ, ਰਲੇ ਹੁੰਦੇ ਨੇ, ਸਾਰੇ ਬੀਜ ਰਲ ਜਾਂਦੇ ਨੇ। ਤੇ ਬਾਕੀ ਆਹ ਸਮਾਨ ਵੀ ਹਰਾ ਹੁੰਦਾ। ਇੰਨੀ ਤਾਂ ਉਹ ਜੀਰੀ ਹੁੰਦੀ ਨਹੀਂ ਜਿਹੜੀ ਆਪਾਂ ਬੀਜਦੇ ਹਾਂ, ਜਿੰਨਾ ਜ਼ਿਆਦਾ ਇਹ ਹੁਣ ਖੜਾ ਇਹ। ਦੇਖ ਲਓ ਫਿਰ ਕਿੰਨਾ ਬੁਰਾ ਲੱਗਦਾ ਇਹ ਵਿੱਚ। ਉਦੋਂ ਬਾਅਦ ਇਹ ਸੁੱਕ ਜਾਂਦਾ, ਸੁੱਕਣ ਵੇਲੇ ਉਦੋਂ ਉਹ ਭੈੜੀ ਲੱਗਣ ਲੱਗਦੀ ਆ ਜੀਰੀ, ਵੀ ਇਹ ਕੀ ਹੋ ਗਿਆ ਜੀਰੀ ਨੂੰ, ਆਪਾਂ ਕਹਿਣ ਲੱਗੇ ਨਾ ਪੀਲੀ ਜਿਹੀ ਹੋ ਜਾਂਦੀ, ਉਹ ਹੁੰਦੀ ਤਾਂ ਕਣਕ ਆ। ਇਸ ਕਰਕੇ ਕਿ ਨਹੀਂ ਜਦੋਂ ਆਪਾਂ ਸਿੱਧੀ ਬਿਜਾਈ ਕਰਨੀ, ਉਹਦੇ ਵਾਸਤੇ ਰਿਉਣੀਆਂ ਦੋ ਜ਼ਰੂਰੀ ਨੇ, ਕਿਉਂਕਿ ਇੱਕ ਰਿਉਣੀ ਨਾਲ ਨਹੀਂ ਹਰਾ ਹੁੰਦਾ ਇਹ ਸਾਰਾ ਕੁਛ, ਦੂਜੀ ਰਿਉਣੀ ਨਾਲ ਹਰਾ ਹੁੰਦਾ ਸਾਰਾ ਕੁਛ। ਕੇਰਾਂ ਪਾਣੀ ਲਾ ਦਿਓ, ਦੇਖੋ ਸਾਰੇ ਹਰੇ ਬਾਈ ਮਾਰ ਰਹੀ ਆ, ਬਹੁਤ ਜ਼ਿਆਦੇ ਆ। ਇੰਨਾ ਸਮਾਨ ਤਾਂ ਤੁਹਾਨੂੰ ਦੱਸਿਆ ਮੈਂ ਜਿਵੇਂ ਪਹਿਲਾਂ ਵੀ ਆਪਾਂ ਇੰਨੇ ਦਾ ਬੀਜ ਵੀ ਨਹੀਂ ਪਾਉਂਦੇ ਆਪਾਂ ਜੀਰੀ ਦਾ, ਜਿੰਨਾ ਇਹ ਹਰਾ ਹੋਇਆ ਹੁਣ ਨਜਾਇਜ਼ ਹੀ ਆ ਦੇਖੋ। ਇਸ ਕਰਕੇ ਵੀਰੋ, ਜਿਹਨੇ ਸਿੱਧੀ ਬਿਜਾਈ ਕਰਨੀ ਹੈ ਕਿ ਨਹੀਂ, ਪਹਿਲਾਂ ਰਿਉਣੀਆਂ ਕਰੋ। ਜਿਹਨੇ ਸੱਬੀ ਵਗੈਰਾ ਲੇਟ ਬੀਜਣੀ ਆ, ਉਹਦੇ ਵਾਸਤੇ ਹਲੇ ਬਹੁਤ ਟਾਈਮ ਪਿਆ, ਹਲੇ 20-25 ਦਿਨਾਂ ਨੂੰ ਬਿਜਾਈ ਹੋਊ ਉਹਦੀ, ਤੇ ਉਹ ਰਿਉਣੀ ਜ਼ਰੂਰ ਕਰ ਲੈਣਾ ਆਪਦੀ, ਤਾਂ ਕਿ ਉਹਨਾਂ ਵਿੱਚ ਕੋਈ ਹੋਰ ਰਲਾ ਨਾ ਹੋ ਸਕੇ। ਜਾਂ ਕੋਈ ਕਿਸੇ ਨੇ ਬਾਂਸਪਤੀ ਲਾਉਣਾ ਤਾਂ ਉਹਦੇ ਵਾਸਤੇ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ ਇਹ ਰਿਉਣੀ ਕਰਨੀ, ਦੋ ਰਿਉਣੀਆਂ, ਤਾਂ ਕਿ ਪੁਰਾਣੇ ਬੀਜ ਆਪਣੇ ਜਿਹੜੇ ਉਹ ਪਹਿਲਾਂ ਉੱਗਰ ਜਾਣ, ਉਹ ਉੱਗਰ ਕੇ ਸਮਾਰ ਕੇ ਵਾਹ ਕੇ ਕਰਾਹ ਕਰੂ ਲਾ ਕੇ ਸੁਹਾਗਾ ਮਾਰ ਕੇ ਤਿਆਰੀ ਹੋ ਕੇ ਬੀਜੂ ਇਹ। ਤਾਂ ਕਰਕੇ ਇਹ ਆਪਾਂ ਨੂੰ ਰਿਉਣੀਆਂ ਬਹੁਤ ਜ਼ਰੂਰੀ ਨੇ ਜਿਹਨੇ ਸਿੱਧੀ ਬਿਜਾਈ ਕਰਨੀ ਆ। ਚਾਹੇ ਬੀਜ ਤਰ ਬੱਤਰ ਦੀ ਤਾਂ ਆਪਾਂ ਨੂੰ ਬੀਜਦੇ ਨੂੰ ਬੀਜਾਂਗੇ ਆਪਾਂ ਵੀ ਹੋਸ਼ੀ ਸੁੱਕੀ ਹਲਕੀ, ਜਿਵੇਂ ਹਲਕੀ ਹੋਸ਼ੀ ਹੋਸ਼ੀ ਬੀਜਾਂਗੇ, ਅੱਧੇ ਅੱਧੇ ਇੰਚ ਤੇ ਬਸ ਮਿੱਟੀ ਢਕੀ ਜਾਵੇ ਕੇਰਾਂ। ਰਿਉਣੇ ਤਾਂ ਆਪਾਂ ਇਸ ਵਾਸਤੇ ਕੀਤੇ ਨੇ ਵੀ ਆਪਣਾ ਵਾਹਣ ਸਾਫ਼ ਹੋ ਜੇ, ਕੱਖ ਕੰਡਾ, ਜੀਰੀ, ਕਣਕ, ਜਿਹੜਾ ਵੀ ਕੁਛ ਹੈਗਾ ਨਦੀਨ ਸਾਰਾ ਹਰਾ ਹੋ ਸਕੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਜਿਹਨੇ ਜਿਹਨੇ ਵੀਰ ਨੇ ਆਪਣੇ ਨੇ ਸਿੱਧੀ ਬਿਜਾਈ ਕਰਨੀ ਹੋਵੇ ਕਿ ਨਹੀਂ, ਉਹਨਾਂ ਨੂੰ ਇਹ ਜਾਣਕਾਰੀ ਉਹਨਾਂ ਤੱਕ ਪਹੁੰਚ ਸਕੇ। ਇਹ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ, ਜਿਹਨੇ ਸਿੱਧੀ ਬਿਜਾਈ ਕਰਨੀ ਆ। ਸਿੱਧੀ ਬਿਜਾਈ ਵਾਸਤੇ ਬਹੁਤ ਅਹਿਮ ਜਾਣਕਾਰੀ ਆ, ਮੁੱਢ ਇਸੇ ਚੀਜ਼ ਤੋਂ ਬੰਨ੍ਹਿਆ ਜਾਣਾ ਸਿੱਧੀ ਬਿਜਾਈ ਦਾ। ਜੋ ਆਪਾਂ ਚੱਕ ਕੇ ਮੂੰਹ ਬੀਜ ਦਿੰਦੇ ਸਿੱਧੀ ਐਂ ਵੀ ਸੁੱਕੇ 'ਚ ਮਾਰ ਕੇ ਕਰਾਹ ਬੀਜ ਦਿਓ ਜੀ, ਫਿਰ ਆਹ ਕੁਛ ਹੋ ਜਾਂਦਾ। ਜੋ ਇਹ ਕੁਛ ਹੋ ਜਾਂਦਾ ਫਿਰ ਆਪਣਾ ਦਿਲ ਟੁੱਟ ਜਾਂਦਾ ਵੀ ਇਹ ਤਾਂ ਹੋਰ ਹੀ ਕੁਛ ਹਰਾ ਹੋ ਗਿਆ, ਆਪਾਂ ਜਿਹੜਾ ਕੀ ਬੀਜਿਆ ਸੀ, ਤੇ ਉਹ ਗੱਲ ਨਹੀਂ ਬਣਦੀ। ਫਿਰ ਜੀਰੀ ਵੀ ਬਹੁਤ ਜ਼ਿਆਦਾ ਹੋਰ ਹਰੀ ਹੋ ਜਾਂਦੀ ਆ ਪੁਰਾਣੀ। ਜੇ ਤੁਹਾਨੂੰ ਮੈਂ ਜਿਵੇਂ ਪਹਿਲਾਂ ਦੱਸਿਆ ਬਾਂਸਪਤੀ ਲਾਉਣੀ ਆ, ਉਹਦੇ ਵਾਸਤੇ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ ਇਹ ਚੀਜ਼।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਕਿਸਾਨ ਵੀਰਾਂ ਤੱਕ ਇਹ ਗੱਲ ਪਹੁੰਚ ਸਕੇ। ਧੰਨਵਾਦ ਜੀ। ਲਓ ਵੀ ਮਿੱਤਰੋ, ਕਰਤੀ ਆਪਾਂ ਬਿਜਾਈ ਜੀਰੀ ਦੀ, ਹੋ ਗਈ ਆਪਣੀ, ਬਹੁਤ ਵਧੀਆ ਬਿਜਾਈ ਹੋਈ ਆ। ਪਾਣੀ ਛੱਡਤਾ ਅੱਜ ਆਪਾਂ ਨੇ, ਸੁੱਕੀ ਬਿਜਾਈ ਕਰੀ ਆ। ਤੇ ਬਾਕੀ ਤੁਹਾਨੂੰ ਹਰੀ ਹੋਣ ਤੇ ਦਿਖਾਉਂਦੇ ਆ ਕੀ ਗੱਲਬਾਤ ਆ। ਮੋਟਰਾਂ ਚਲਾ ਤੀਆਂ, ਬੀਜਿਆ ਗਿਆ ਵਾਹਣ ਸਾਰਾ। ਬਾਕੀ ਤੁਹਾਨੂੰ ਹਰੇ ਹੋਣ ਤੇ ਕਰਾਵਾਂਗੇ ਗੱਲਬਾਤ। ਲਓ ਵੀ ਮਿੱਤਰੋ, ਬਾਬੇ ਦੀ ਕਿਰਪਾ ਨਾਲ ਜੀਰੀ ਆਪਣੀ ਬਹੁਤ ਸੋਹਣੀ ਹਰੀ ਹੋਈ ਆ। ਬਹੁਤ ਵਧੀਆ, ਕੱਲਾ ਕੱਲਾ ਡਾਲ ਹਰਾ ਹੋ ਗਿਆ ਨਾ। ਥੋੜ੍ਹੀ ਧੁੱਪ ਪੈ ਰਹੀ ਹੈ, ਇਸ ਕਰਕੇ ਦਿਖ ਨਹੀਂ ਰਹੀ ਤੁਹਾਨੂੰ, ਫੇਰ ਕਦੇ ਸ਼ਾਮ ਨੂੰ ਦਿਖਾਵਾਂਗੇ।